ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਪੰਜਾਬੀ ਅਦਾਕਾਰ ਅਤੇ ਗਾਇਕ ਜੇ Babbu Maan ਦੀ ਗੱਲ ਕਰੀਏ ਤਾਂ Instagram ਤੇ ਉਹਨਾਂ ਦੇ ਜਿਹੜੇ ਫਾਲੋਅਰ ਨੇ ਉਹ 1.9 ਮਿਲੀਅਨ ਨੇ। ਜੇਕਰ ਗੱਲ ਕਰੀਏ ਕਿ ਉਹਨਾਂ ਨੇ ਫੋਲੋ ਕਿੰਨਿਆਂ ਨੂੰ ਕੀਤਾ ਹੋਇਆ, ਟੋਟਲ 17 ਜਾਣੇ ਨੇ, ਜਿਨ੍ਹਾਂ ਦੇ ਵਿੱਚ ਕੁਝ ਪਲੇਅਰ ਨੇ ਉਹ ਵੀ ਬਾਹਰਲੇ ਨੇ, ਕੁਝ ਗਾਇਕ ਨੇ ਉਹ ਬਾਲੀਵੁੱਡ ਦੇ ਨੇ। ਤੇ ਉਹ ਤੁਹਾਨੂੰ ਅੱਜ ਇੱਕ ਲਿਸਟ ਦੱਸਾਂਗੇ। ਹਾਲਾਂਕਿ ਇੱਥੇ ਵੱਡਾ ਸਵਾਲ ਇਹ ਹੈ ਕਿ ਪੰਜਾਬੀ ਗਾਇਕ ਅਤੇ ਅਦਾਕਾਰ Babbu Maan ਨੇ ਕਿਸੇ ਵੀ ਪੰਜਾਬੀ ਗਾਇਕ ਜਾਂ ਅਦਾਕਾਰ ਨੂੰ ਫੋਲੋ ਨਹੀਂ ਕੀਤਾ ਹੋਇਆ, ਤੇ ਜਿਨ੍ਹਾਂ ਨੂੰ ਫੋਲੋ ਕੀਤਾ ਹੋਇਆ ਉਹਨਾਂ ਦਾ ਨਾਮ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸਭ ਤੋਂ ਪਹਿਲਾਂ ਨਾਮ ਆਉਂਦਾ ਮੁਹੰਮਦ ਸਾਲਾ, ਉਸ ਤੋਂ ਬਾਅਦ ਰੋਬਰਟ ਲੈਵਾਂਡੋਸਕੀ, ਉਸ ਤੋਂ ਬਾਅਦ ਨੀਮਰ, ਉਸ ਤੋਂ ਬਾਅਦ ਕੈਲੀਅਨ, ਉਸ ਤੋਂ ਬਾਅਦ Leo Messi, Ronaldo, Naseeruddin Shah, Demi Moore, Tom Cruise, Stallone, Arnold, Kumar Sanu, Lata Mangeshkar, Asha Bhosle, Angelina Jolie, Antonio, Harjinder Singh. ਸੋ ਇਹ ਜਿਹੜੀ ਲਿਸਟ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ, Babbu Maan ਨੇ ਹਾਲੇ ਤੱਕ ਵੀ ਕਿਸੇ ਪੰਜਾਬੀ ਅਦਾਕਾਰ ਜਾਂ ਗਾਇਕ ਨੂੰ ਫੋਲੋ ਨਹੀਂ ਕੀਤਾ ਹੋਇਆ। ਹਾਲਾਂਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਕਿਸੇ ਨੂੰ ਜਾਂ ਫੋਲੋ ਕਰਨ, ਕਿਉਂਕਿ ਇਹ ਪੰਜਾਬੀ ਇੰਡਸਟਰੀ ਦੇ ਵਿੱਚ ਆਪਾਂ ਦੇਖਦੇ ਰਹਿੰਦੇ ਕਿ ਕੋਲਡ ਵਾਰ ਜਿਹੜੀ ਚੱਲਦੀ ਰਹਿੰਦੀ ਹੈ। ਪੰਜਾਬੀ ਅਦਾਕਾਰ ਜਾਂ ਗਾਇਕਾਂ ਦੀ ਗੱਲ ਕਰੀਏ, ਇੱਕ ਦੂਜੇ ਨੂੰ ਫੋਲੋ ਜ਼ਰੂਰ ਕਰਦੇ ਨੇ, ਪਰ ਇੱਥੇ Babbu Maan ਨੇ ਕਿਸੇ ਵੀ ਪੰਜਾਬੀ ਗਾਇਕ ਜਾਂ ਅਦਾਕਾਰ ਨੂੰ ਫੋਲੋ ਨਹੀਂ ਕੀਤਾ ਹੋਇਆ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਪੰਜਾਬੀ ਅਦਾਕਾਰ ਅਤੇ ਗਾਇਕ ਜੇ Babbu Maan ਦੀ ਗੱਲ ਕਰੀਏ ਤਾਂ Instagram ਤੇ ਉਹਨਾਂ ਦੇ ਜਿਹੜੇ ਫਾਲੋਅਰ ਨੇ ਉਹ 1.9 ਮਿਲੀਅਨ ਨੇ। ਜੇਕਰ ਗੱਲ ਕਰੀਏ ਕਿ ਉਹਨਾਂ ਨੇ ਫੋਲੋ ਕਿੰਨਿਆਂ ਨੂੰ ਕੀਤਾ ਹੋਇਆ, ਟੋਟਲ 17 ਜਾਣੇ ਨੇ, ਜਿਨ੍ਹਾਂ ਦੇ ਵਿੱਚ ਕੁਝ ਪਲੇਅਰ ਨੇ ਉਹ ਵੀ ਬਾਹਰਲੇ ਨੇ, ਕੁਝ ਗਾਇਕ ਨੇ ਉਹ ਬਾਲੀਵੁੱਡ ਦੇ ਨੇ। ਤੇ ਉਹ ਤੁਹਾਨੂੰ ਅੱਜ ਇੱਕ ਲਿਸਟ ਦੱਸਾਂਗੇ। ਹਾਲਾਂਕਿ ਇੱਥੇ ਵੱਡਾ ਸਵਾਲ ਇਹ ਹੈ ਕਿ ਪੰਜਾਬੀ ਗਾਇਕ ਅਤੇ ਅਦਾਕਾਰ Babbu Maan ਨੇ ਕਿਸੇ ਵੀ ਪੰਜਾਬੀ ਗਾਇਕ ਜਾਂ ਅਦਾਕਾਰ ਨੂੰ ਫੋਲੋ ਨਹੀਂ ਕੀਤਾ ਹੋਇਆ, ਤੇ ਜਿਨ੍ਹਾਂ ਨੂੰ ਫੋਲੋ ਕੀਤਾ ਹੋਇਆ ਉਹਨਾਂ ਦਾ ਨਾਮ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸਭ ਤੋਂ ਪਹਿਲਾਂ ਨਾਮ ਆਉਂਦਾ ਮੁਹੰਮਦ ਸਾਲਾ, ਉਸ ਤੋਂ ਬਾਅਦ ਰੋਬਰਟ ਲੈਵਾਂਡੋਸਕੀ, ਉਸ ਤੋਂ ਬਾਅਦ ਨੀਮਰ, ਉਸ ਤੋਂ ਬਾਅਦ ਕੈਲੀਅਨ, ਉਸ ਤੋਂ ਬਾਅਦ Leo Messi, Ronaldo, Naseeruddin Shah, Demi Moore, Tom Cruise, Stallone, Arnold, Kumar Sanu, Lata Mangeshkar, Asha Bhosle, Angelina Jolie, Antonio, Harjinder Singh. ਸੋ ਇਹ ਜਿਹੜੀ ਲਿਸਟ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ, Babbu Maan ਨੇ ਹਾਲੇ ਤੱਕ ਵੀ ਕਿਸੇ ਪੰਜਾਬੀ ਅਦਾਕਾਰ ਜਾਂ ਗਾਇਕ ਨੂੰ ਫੋਲੋ ਨਹੀਂ ਕੀਤਾ ਹੋਇਆ। ਹਾਲਾਂਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਕਿਸੇ ਨੂੰ ਜਾਂ ਫੋਲੋ ਕਰਨ, ਕਿਉਂਕਿ ਇਹ ਪੰਜਾਬੀ ਇੰਡਸਟਰੀ ਦੇ ਵਿੱਚ ਆਪਾਂ ਦੇਖਦੇ ਰਹਿੰਦੇ ਕਿ ਕੋਲਡ ਵਾਰ ਜਿਹੜੀ ਚੱਲਦੀ ਰਹਿੰਦੀ ਹੈ। ਪੰਜਾਬੀ ਅਦਾਕਾਰ ਜਾਂ ਗਾਇਕਾਂ ਦੀ ਗੱਲ ਕਰੀਏ, ਇੱਕ ਦੂਜੇ ਨੂੰ ਫੋਲੋ ਜ਼ਰੂਰ ਕਰਦੇ ਨੇ, ਪਰ ਇੱਥੇ Babbu Maan ਨੇ ਕਿਸੇ ਵੀ ਪੰਜਾਬੀ ਗਾਇਕ ਜਾਂ ਅਦਾਕਾਰ ਨੂੰ ਫੋਲੋ ਨਹੀਂ ਕੀਤਾ ਹੋਇਆ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।